ਜੀ, China ਡੋਰ ਦੇ ਤਹਿਤ ਅਸੀਂ ਜਿਹੜੀ ਹੈਗੀ ਟੀਮਾਂ ਆਲਰੇਡੀ ਫਲਾਈਂਗ ਸਕੁਆਡ ਜਿਹੜੇ ਸੀਗੇ ਉਹ ਬਣਾ ਦਿੱਤੇ ਗਏ ਹੈ। ਸਮੂਹ ਐਸਡੀਐਮਸ ਨੂੰ ਆਲਰੇਡੀ ਤੇ ਪੁਲਿਸ ਨੂੰ ਆਲਰੇਡੀ ਹਦਾਇਤ ਦਿੱਤੀ ਜਾ ਚੁੱਕੀ ਹੈ। ਮੇਰੀ ਅਪੀਲ ਹੈ ਕਿ ਆਪਾਂ ਜਿਹੜਾ ਹੈਗਾ ਇਸ ਡੋਰ ਦੀ ਵਰਤੋਂ ਨਾ ਕਰੀਏ, ਕਿਉਂਕਿ ਇਹਦੇ ਨਾਲ ਨਾ ਸਿਰਫ ਆਪਣੇ ਆਪ ਦੀ ਬਚੀ ਬਲਕਿ ਅਸੀਂ ਹੋਰਾਂ ਦੀ ਵੀ ਜਿਹੜੀ ਹੈਗੀ ਬੇਜ਼ੁਬਾਨਾਂ ਦੀ ਵੀ, ਜਿਵੇਂ ਪੰਛੀ ਹੋ ਗਏ, ਕੋਈ ਬੇਜ਼ੁਬਾਨ ਹੋ ਗਏ, ਉਹਨਾਂ ਦੀ ਵੀ ਜਾਨ ਨੂੰ ਆਪਾਂ ਨੁਕਸਾਨ ਪਹੁੰਚਾਉਂਦੇ ਹਾਂ। ਮੇਰੀ ਮੀਡੀਆ ਦੇ ਸਾਥੀਆਂ ਰਾਹੀਂ ਇੱਕੋ ਹੀ ਅਪੀਲ ਹੈ ਪੇਰੈਂਟਸ ਨੂੰ ਕਿ ਅਸੀਂ ਵੀ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਰੋਕੀਏ ਇਹ China ਡੋਰ ਵਰਤਣ ਤੋਂ।
China ਡੋਰ ਨੂੰ ਲੈ ਕੇ ਹੁਣ ludhiana ਪ੍ਰਸ਼ਾਸਨ ਹੋਰ ਸਖਤ ਹੋ ਗਿਆ ਹੈ। China ਡੋਰ ਵੇਚਣ ਅਤੇ ਇਸਤੇਮਾਲ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਨ ਲਈ ludhiana ਦੇ ਡੀਸੀ ਵੱਲੋਂ ਫਲਾਈਂਗ ਟੀਮਾਂ ਗਠਿਤ ਕੀਤੀਆਂ ਗਈਆਂ ਹਨ, ਜਿਸ ਦੀ ਅਗਵਾਈ ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ludhiana ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਕਿਹਾ ਕਿ China ਡੋਰ ਨੂੰ ਲੈ ਕੇ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ ਦੀ ਪਾਲਣਾ ਕਰਵਾਉਣ ਦੇ ਮਕਸਦ ਨਾਲ ਫਲਾਈਂਗ ਟੀਮਾਂ ਗਠਿਤ ਕੀਤੀਆਂ ਗਈਆਂ ਹਨ, ਜਿਨ੍ਹਾਂ ਦੀ ਅਗਵਾਈ ਸੀਨੀਅਰ ਅਧਿਕਾਰੀ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਇਹ ਟੀਮਾਂ China ਡੋਰ ਵੇਚਣ ਅਤੇ ਇਸਤੇਮਾਲ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਨ ਲਈ ਫੀਲਡ ਦੇ ਵਿੱਚ ਰਹਿਣਗੀ। ਇਸ ਦੌਰਾਨ ਉਹਨਾਂ ਨੇ ludhiana ਵਾਸੀਆਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਕਿ ਉਹ China ਡੋਰ ਦਾ ਇਸਤੇਮਾਲ ਬਿਲਕੁਲ ਨਾ ਕਰਨ, ਕਿਉਂਕਿ ਇਸ ਨਾਲ ਉਹ ਸਿਰਫ ਦੂਜਿਆਂ ਦੀ ਹੀ ਜਾਨ ਨੂੰ ਖਤਰੇ ਵਿੱਚ ਨਹੀਂ ਪਾ ਰਹੇ, ਬਲਕਿ ਆਪਣੇ ਬੱਚਿਆਂ ਦੀ ਵੀ ਜਾਨ ਨੂੰ ਖਤਰੇ ਵਿੱਚ ਪਾ ਰਹੇ ਹਨ, ਕਿਉਂਕਿ ਇਸ ਨਾਲ ਅਕਸਰ ਕਰੰਟ ਲੱਗਣ ਦੀ ਵੀ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ।
ਜੀ, China ਡੋਰ ਦੇ ਤਹਿਤ ਅਸੀਂ ਜਿਹੜੀ ਹੈਗੀ ਟੀਮਾਂ ਆਲਰੇਡੀ ਫਲਾਈਂਗ ਸਕੁਆਡ ਜਿਹੜੇ ਸੀਗੇ ਉਹ ਬਣਾ ਦਿੱਤੇ ਗਏ ਹੈ। ਸਮੂਹ ਐਸਡੀਐਮਸ ਨੂੰ ਆਲਰੇਡੀ ਤੇ ਪੁਲਿਸ ਨੂੰ ਆਲਰੇਡੀ ਹਦਾਇਤ ਦਿੱਤੀ ਜਾ ਚੁੱਕੀ ਹੈ। ਪਲੱਸ ਪੀਪੀਸੀਬੀ ਨੇ ਜਿਹੜੀ ਡਾਇਰੈਕਸ਼ਨਸ ਦਿੱਤੀਆਂ ਹੈਗੀਆਂ ਉਹਨਾਂ ਦੀ ਇਨ ਬਿਨ ਪਾਲਣਾ ਵਾਸਤੇ ਸਾਰੇ ਲੁਧਿਆਣੇ ਦੇ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਜਿਹੜਾ ਹੈਗਾ ਇਸ ਡੋਰ ਦੀ ਵਰਤੋਂ ਨਾ ਕਰੀਏ, ਕਿਉਂਕਿ ਇਹਦੇ ਨਾਲ ਨਾ ਸਿਰਫ ਆਪਣੇ ਆਪ ਦੀ ਬਚੀ ਬਲਕਿ ਅਸੀਂ ਹੋਰਾਂ ਦੀ ਵੀ ਜਿਹੜੀ ਹੈਗੀ ਬੇਜ਼ੁਬਾਨਾਂ ਦੀ ਵੀ, ਜਿਵੇਂ ਪੰਛੀ ਹੋ ਗਏ, ਕੋਈ ਬੇਜ਼ੁਬਾਨ ਹੋ ਗਏ, ਉਹਨਾਂ ਦੀ ਵੀ ਜਾਨ ਨੂੰ ਆਪਾਂ ਨੁਕਸਾਨ ਪਹੁੰਚਾਉਂਦੇ ਹਾਂ। ਆਪਾਂ ਇੱਕ ਰਿਸਪੌਂਸਿਬਲ ਸਿਟੀਜ਼ਨ ਵਾਂਗੂ ਵਰਤ।
ਸਰ, ਇੱਕ ਪੇਰੈਂਟਸ ਦਾ ਵੀ ਕਿਤੇ ਨਾ ਕਿਤੇ
ਜੀ, ਡੈਫੀਨੇਟਲੀ ਮੇਰੀ ਮੀਡੀਆ ਦੇ ਸਾਥੀਆਂ ਰਾਹੀਂ ਇੱਕੋ ਹੀ ਅਪੀਲ ਹੈ ਪੇਰੈਂਟਸ ਨੂੰ ਕਿ ਅਸੀਂ ਵੀ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਰੋਕੀਏ ਇਹ China ਡੋਰ ਵਰਤਣ ਤੋਂ, ਕਿਉਂਕਿ ਨਾ ਸਿਰਫ ਅਸੀਂ ਦੂਜੇ ਦੀ ਜਾਨ ਨੂੰ ਜੋਖਮ 'ਚ ਡਾਲਦੇ ਹਾਂ, ਬਲਕਿ ਆਪਣੇ ਬੱਚਿਆਂ ਦੀ ਵੀ, ਆਪਣੇ ਆਪ ਦੀ ਵੀ, because ਇਹਦੇ ਰਾਹੀਂ ਜਿਹੜੇ ਕਰੰਟ ਵਗੈਰਾ ਦੇ ਇੰਸੀਡੈਂਸਸ ਹੈ ਉਹ ਵੀ ਕਾਫੀ ਜ਼ਿਆਦਾ ਜਿਹੜੇ ਨੇ ਸਾਹਮਣੇ ਆਉਂਦੇ ਹੈ। ਪੇਰੈਂਟਸ ਦੀ ਵੀ ਉਨੀ ਹੀ ਜ਼ਿੰਮੇਵਾਰੀ ਹੈ ਜਿੰਨੇ ਬਾਕੀ ਲੋਕਾਂ ਦੀ ਹੈ, ਤੇ ਪਲੀਜ਼ ਆਪਾਂ ਰਿਸਪੌਂਸਿਬਲੀ ਜਿਹੜਾ ਹੈਗਾ ਇਸ ਨੂੰ ਦੇਖੀਏ। Thank you.